ਇੱਕ ਹੋਰ ਇਮਾਨਦਾਰ ਵਿਧਾਇਕ ਗ੍ਰਿਫਤਾਰ। ਕੱਟੜ ਇਮਾਨਦਾਰ ਪਾਰਟੀ ਦੇ ਕੁਝ ਵਿਧਾਇਕ ਬਣੇ ਕੱਟੜ ਭ੍ਰਿਸ਼ਟਾਚਾਰ। ਜ਼ਿਮਣੀ ਚੋਣ ਨੂੰ ਲੈ ਕੇ ਸਟੰਟ ਜਾਂ ਫਿਰ ਕੁਝ ਹੋਰ? ਆ ਲਓ ਜੀ, ਇੱਕ ਹੋਰ ਭ੍ਰਿਸ਼ਟਾਚਾਰੀ, ਮਾਫ ਕਰਨਾ, ਤੁਹਾਡੀ ਭਾਸ਼ਾ 'ਚ ਕੱਟੜ ਇਮਾਨਦਾਰ ਵਿਧਾਇਕ ਸਾਹਿਬ ਗ੍ਰਿਫਤਾਰ ਹੋ ਚੁੱਕੇ ਨੇ। ਉਹ ਵੀ ਵਿਜੀਲੈਂਸ ਨੇ ਗ੍ਰਿਫਤਾਰ ਕੀਤੇ ਨੇ। ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ, ਉਦੋਂ ਤੋਂ ਹੀ ਕੱਟੜ ਇਮਾਨਦਾਰ, ਮਾਫ ਕਰਨਾ, ਭ੍ਰਸ਼ਟਾਚਾਰੀ ਵਿਧਾਇਕਾਂ ਤੇ ਕਾਰਵਾਈ ਕਰ ਰਹੇ ਨੇ। ਖੈਰ, ਉਹ ਗੱਲ ਅੱਡ ਹੈ ਕਿ ਕਾਰਵਾਈ ਤੋਂ ਬਾਅਦ ਉਹ ਪਾਰਟੀ 'ਚ ਬਣੇ ਵੀ ਰਹਿੰਦੇ ਨੇ। ਚਲੋ, ਇਹ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਪਹਿਲਾਂ ਆਪਾਂ ਅੱਜ ਵਾਲੀ ਕਾਰਵਾਈ ਤੇ ਆਉਂਦੇ ਹਾਂ। ਤੇ ਇਹ ਕਾਰਵਾਈ ਹੋਈ ਹੈ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਤੇ। ਨਗਰ ਨਿਗਮ ਵੱਲੋਂ ਨੋਟਿਸ ਭਿਜਵਾਉਣ ਅਤੇ ਫਿਰ ਉਹਨਾਂ ਨੋਟਿਸਾਂ ਨੂੰ ਰਫਾ ਦਫਾ ਕਰਵਾਉਣ ਨੂੰ ਲੈ ਕੇ ਪੈਸਿਆਂ ਦਾ ਲੈਣ ਦੇਣ ਕਰਨ ਦੇ ਇਲਜ਼ਾਮਾਂ 'ਚ ਵਿਜੀਲੈਂਸ ਨੇ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ। ਵਿਜੀਲੈਂਸ ਦੀ ਟੀਮ ਸਵੇਰੇ ਕਰੀਬ 8:45 ਤੇ ਜਲੰਧਰ ਪਹੁੰਚੀ, ਛਾਣਬੀਣ ਕੀਤੀ ਤੇ ਉਸ ਤੋਂ ਬਾਅਦ ਵਿਧਾਇਕ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ। ਵਿਧਾਇਕ ਸਾਹਿਬ ਤੋਂ ਕੁਝ ਦਿਨ ਪਹਿਲਾਂ ਹੀ ਸੁਰੱਖਿਆ ਵਾਪਸ ਲਈ ਗਈ ਸੀ। ਉਦੋਂ ਤੋਂ ਹੀ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਕੁਝ ਤਾਂ ਜ਼ਰੂਰ ਹੋਣ ਵਾਲਾ ਹੈ। ਉਹ 23 ਮਈ ਦੀ ਸਵੇਰ ਨੂੰ ਹੋ ਵੀ ਗਿਆ। ਗੱਲ ਕਰੀਏ ਰਮਨ ਅਰੋੜਾ ਦੀ, ਜੋ ਕਿ ਵਿਜੀਲੈਂਸ ਦੀ ਰਡਾਰ ਤੇ ਕਿਵੇਂ ਆਏ, ਉਹ ਵੀ ਤੁਹਾਨੂੰ ਦੱਸਦੇ ਹਾਂ। ਰਮਨ ਅਰੋੜਾ ਦੀ ਗ੍ਰਿਫਤਾਰੀ ਜਲੰਧਰ ਨਗਰ ਨਿਗਮ ਦੇ ਏਟੀਪੀ ਸੁਖਦੇਵ ਵਸ਼ਿਸ਼ਟ ਦੀ ਗ੍ਰਿਫਤਾਰੀ ਤੋਂ ਬਾਅਦ ਹੋਈ ਹੈ। ਵਸ਼ਿਸ਼ਟ ਨੇ ਪੱਛਮੀ ਤੇ ਸੈਂਟਰਲ ਹਲਕੇ ਦੇ ਲੋਕਾਂ ਨੂੰ ਗਲਤ ਢੰਗ ਨਾਲ ਵਸੂਲੀ ਕਰਨ ਦੇ ਨੋਟਿਸ ਭੇਜੇ ਸਨ। ਸੁਖਦੇਵ ਵਸ਼ਿਸ਼ਟ ਦੀ ਵਿਜੀਲੈਂਸ ਜਾਂਚ ਤੋਂ ਬਾਅਦ ਰਮਨ ਅਰੋੜਾ ਦਾ ਨਾਮ ਸਾਹਮਣੇ ਆਇਆ। ਰਮਨ ਅਰੋੜਾ ਗਲਤ ਨੋਟਿਸ ਭੇਜਣ ਦੀਆਂ ਕਾਰਵਾਈਆਂ ਦੇ ਵਿੱਚ ਸ਼ਾਮਲ ਹੈ, ਇਹ ਕਹਿਣਾ ਹੈ ਵਿਜੀਲੈਂਸ ਦਾ। ਵਿਜੀਲੈਂਸ ਦਾ ਨਾਲ ਇਹ ਵੀ ਕਹਿਣਾ ਹੈ ਕਿ ਨੋਟਿਸ ਰੱਦ ਕਰਵਾਉਣ ਦੇ ਲਈ ਲੋਕਾਂ ਤੋਂ ਰਕਮ ਵਸੂਲੀ ਜਾਂਦੀ ਸੀ। ਵਿਧਾਇਕ ਰਮਨ ਅਰੋੜਾ ਦੀ ਕੁਝ ਦਿਨ ਪਹਿਲਾਂ ਸੁਰੱਖਿਆ ਵੀ ਵਾਪਸ ਲੈ ਲਈ ਗਈ ਸੀ। ਇੱਕ ਪਾਸੇ ਗ੍ਰਿਫਤਾਰੀ ਹੋਈ ਤਾਂ ਦੂਜੇ ਪਾਸੇ ਸਿਆਸਤ ਵੀ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਵਿਰੋਧੀ ਧਿਰਾਂ ਇਸ ਨੂੰ ਲੁਧਿਆਣਾ ਜ਼ਿਮਣੀ ਚੋਣ ਨੂੰ ਲੈ ਕੇ ਸਿਆਸੀ ਸਟੰਟ ਦੱਸ ਰਹੀਆਂ ਨੇ। ਇਸ ਗ੍ਰਿਫਤਾਰੀ ਨੂੰ ਮਹਿਜ਼ ਡਰਾਮੇਬਾਜ਼ੀ ਕਰਾਰ ਦਿੱਤਾ ਜਾ ਰਿਹਾ ਹੈ।
ਤੁਸੀਂ ਦੇਖੋ, ਅੱਜ ਪੰਜਾਬ ਦੇਖ ਰਿਹਾ ਕਿ ਇਹ 92 ਹੀਰੇ aam aadmi party ਚੁਣ ਕੇ ਲਿਆਈ ਸੀ ਔਰ ਚੁਣੇ ਕਿਹਨੇ ਸੀ? ਅਰਵਿੰਦ ਕੇਜਰੀਵਾਲ, ਸਿਸੋਦੀਆ, ਜਿਹੜੇ ਆਪ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਹੈ, ਸਾਲ-ਸਾਲ ਜੇਲ੍ਹ ਕੱਟ ਕੇ ਅੱਜ ਉਹ ਬਾਹਰ ਆਏ। ਪਰ ਸਵਾਲ ਤਾਂ ਇਹ ਉੱਠਦਾ ਕਿ ਕੀ aam aadmi party ਇਹ ਕੇਸਾਂ ਦੇ ਵਿੱਚ ਕੋਈ ਕਾਰਵਾਈ ਕਰਦੀ ਹੈ? ਇਹਨਾਂ ਨੂੰ ਕਿਸੇ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗੀ? ਔਰ ਜਿਹੜੇ ਲੋਕਾਂ ਨੂੰ aam aadmi party ਆਪ ਭ੍ਰਿਸ਼ਟ ਮੰਨ ਰਹੀ ਹੈ, ਉਹਨਾਂ ਨੂੰ ਪਾਰਟੀ ਚੋਂ ਤਾਂ ਇਹ ਲੋਕ ਬਾਹਰ ਨਹੀਂ ਕੱਢਦੇ।
ਔਰ ਮੈਂ ਯਾਦ ਕਰਾ ਦਿਆਂ ਕਿ ਇਸ ਤਰੀਕੇ ਦੇ ਡਰਾਮੇ ਪਹਿਲਾਂ ਵੀ ਬਹੁਤ ਕੀਤੇ ਨੇ। ਮੁੱਖ ਮੰਤਰੀ ਸਾਹਿਬ ਇੱਕ ਦਿਨ ਲਾਈਵ ਹੋਏ ਸੀ, ਕਹਿੰਦੇ ਸੀ ਮੇਰਾ ਮੰਤਰੀ ਜਿਹੜੇ ਕਿ ਮਾਨਸਾ ਤੋਂ ਵਿਧਾਇਕ ਹੈ ਡਾਕਟਰ ਵਿਜੇ ਸਿੰਗਲਾ, ਕਹਿੰਦੇ ਭ੍ਰਸ਼ਟ ਹੈ, ਮੇਰੇ ਕੋਲ ਵੀਡੀਓ ਸਬੂਤ ਹੈ, ਮੈਨੂੰ ਮੰਤਰੀ ਪਦ ਤੋਂ ਬਰਖਾਸਤ ਕਰ ਰਹੇ ਇਹਨਾਂ ਤੇ ਪਰਚਾ ਕਰਾ ਰਹੇ। ਪਰ ਅੱਜ ਤੱਕ ਉਸ ਕੇਸ 'ਚ ਚਲਾਨ ਤੱਕ ਨਹੀਂ ਪੇਸ਼ ਹੋਇਆ। ਹੁਣ ਸਵਾਲ ਇਹ ਉੱਠਦਾ ਕਿ ਕੀ ਮੁੱਖ ਮੰਤਰੀ ਸਾਹਿਬ ਨੇ ਉਹ ਵੀਡੀਓ ਸਬੂਤ ਖੁਰਦ-ਬੁਰਦ ਕਰਤਾ ਕਿਤੇ ਆਪਣੇ ਵਿਧਾਇਕ ਨੂੰ ਬਚਾਉਣ ਦੇ ਲਈ? ਇਸੇ ਤਰੀਕੇ ਫੌਜਾ ਸਿੰਘ ਸਰਾਰੀ ਸਾਹਿਬ ਦਾ ਜਿਹੜਾ ਕੇਸ ਹੈ, ਉਹਦੇ 'ਚ ਕਹਿੰਦੇ ਕਿ ਭ੍ਰਿਸ਼ਟਾਚਾਰ ਕਰ ਰਹੇ ਹੋ, ਮੰਤਰੀ ਪਦ ਤੋਂ ਅਸਤੀਫਾ ਲੈ ਲਿਆ, ਪਰ ਪਰਚਾ ਨਹੀਂ ਦਰਜ ਕੀਤਾ ਫੌਜਾ ਸਿੰਘ ਸਰਾਰੀ ਸਾਹਿਬ ਤੇ। ਅਮਿਤ ਰਤਨ ਸਾਹਿਬ ਦੇ ਕੇਸ 'ਚ ਕੁਝ ਨਹੀਂ ਹੋਇਆ। ਸੋ ਹੁਣ ਸਵਾਲ ਤਾਂ ਇਹ ਖੜਾ ਹੋ ਜਾਂਦਾ ਕਿ ਅੱਜ ਦੀ ਜਿਹੜੀ ਰੇਡ ਹੈ, ਕੀ ਇਹਨੂੰ ਸਿਰਫ ਤੇ ਸਿਰਫ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਨਾਲ ਜੋੜ ਕੇ ਦੇਖਿਆ ਜਾਏ, ਕਿਉਂਕਿ ਪਹਿਲੀਆਂ ਕਾਰਵਾਈਆਂ ਵੀ ਸਾਰੀਆਂ ਇਲੈਕਸ਼ਨਾਂ ਦੌਰਾਨ ਹੀ ਹੋਈਆਂ ਨੇ।
ਇਹ ਕੋਈ ਪਹਿਲਾ ਮੌਕਾ ਨਹੀਂ ਕਿ ਆਪ ਵਿਧਾਇਕ ਗ੍ਰਿਫਤਾਰ ਹੋਏ ਹੋਣ। ਇਸ ਤੋਂ ਪਹਿਲਾਂ ਵੀ ਉਸ ਸਮੇਂ ਦੇ ਸਿਹਤ ਮੰਤਰੀ ਵਿਜੇ ਸਿੰਗਲਾ ਤੇ ਇਲਜ਼ਾਮ ਲੱਗੇ ਸਨ ਕਿ ਸਿਹਤ ਵਿਭਾਗ ਦੇ ਹਰ ਕੰਮ, ਹਰ ਟੈਂਡਰ ਦੇ ਬਦਲੇ 1% ਕਮਿਸ਼ਨ ਮੰਗੀ ਜਾ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ 24 ਮਈ 2022 ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪਰ ਪਾਰਟੀ ਪੱਧਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਬਠਿੰਡਾ ਦਿਹਾਤੀ ਤੋਂ ਵਿਧਾਇਕ ਅਮਿਤ ਰਤਨ ਤੇ ਸਰਪੰਚ ਤੋਂ ਪੈਸੇ ਲੈਣ ਦੇ ਇਲਜ਼ਾਮ ਲੱਗੇ, ਜਿਸ ਨੂੰ 23 ਫਰਵਰੀ 2023 ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਖੈਰ, ਉਹਨਾਂ ਤੇ ਵੀ ਕੋਈ ਕਾਰਵਾਈ ਪਾਰਟੀ ਪੱਧਰ ਤੇ ਨਹੀਂ ਕੀਤੀ ਗਈ। ਹੁਣ ਰਮਨ ਅਰੋੜਾ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਦ ਇਸ ਮਾਮਲੇ ਤੇ ਹਰਪਾਲ ਚੀਮਾ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਹਾਲੇ ਜਾਂਚ ਚੱਲ ਰਹੀ ਹੈ, ਉਸ ਤੋਂ ਬਾਅਦ ਹੀ ਕੋਈ ਪਾਰਟੀ ਪੱਧਰ ਤੇ ਕਾਰਵਾਈ ਕੀਤੀ ਜਾਵੇਗੀ।
ਇਨਵੈਸਟੀਗੇਸ਼ਨ ਕਰ ਲੈਣੀ ਚਾਹੀਦੀ ਸੀ, ਅਗਰ ਉਹਨਾਂ ਨੇ ਨਹੀਂ ਪੇਸ਼ ਕੀਤੇ ਤੁਸੀਂ ਆਪਣੇ ਲੈਵਲ ਤੇ ਕਰ ਸਕਦੇ ਸੀ।
ਜਦੋਂ ਕੋਈ ਸਪੈਸੀਫਿਕ ਐਲੀਗੇਸ਼ਨ ਸਾਹਮਣੇ ਨਹੀਂ ਆਉਂਦਾ ਤਾਂ ਉਸ ਸਮੇਂ ਮੈਂ ਸਮਝਦਾ ਜਾਂਚ ਕਰਨੀ ਮੁਸ਼ਕਲ ਹੁੰਦੀ ਆ। ਮਤਲਬ ਵੇਗ ਤੌਰ ਤੇ ਮੈਂ ਸਮਝਦਾ ਲੋਕ ਐਸੇ ਕਈ ਵਾਰ ਇਸ ਤਰ੍ਹਾਂ ਦੋਸ਼ ਲਾ ਦਿੰਦੇ ਨੇ, ਪਰ ਜਦੋਂ ਦੋਸ਼ ਦੇ ਕੋਈ ਸਬੂਤ ਹੋਣ ਤਾਂ ਉਸ ਸਮੇਂ ਹੀ ਕਾਰਵਾਈ ਹੁੰਦੀ ਹੈਗੀ। ਸੋ ਹੁਣ ਸਬੂਤ ਮਿਲੇ ਨੇ ਤਾਂ ਕਾਰਵਾਈ ਹੋ ਰਹੀ ਹੈ।
ਤਿੰਨ ਫਾਰਮਾਂ ਤੇ ਕਾਰਵਾਈ ਹੋ ਸਕਦੀ ਹੈ। ਪਹਿਲਾਂ ਤਾਂ ਵਿਜੀਲੈਂਸ ਤੁਸੀਂ ਕਾਰਵਾਈ ਕਰਤੀ, ਅਗਰ ਉਹ ਇਸ ਤੇ ਲਿਪਤ ਪਾਏ ਜਾਂਦੇ ਨੇ ਕਿ ਪਾਰਟੀ ਪੱਧਰ ਦੇ ਉੱਤੇ ਪਾਰਟੀ ਚੋਂ ਖਾਰਜ ਉਹਨਾਂ ਨੂੰ ਕੀਤਾ ਜਾਏਗਾ ਜਾਂ ਫਿਰ ਉਹਨਾਂ ਦੀ ਵਿਧਾਇਕ ਐਮਐਲਏਸ਼ਿਪ ਉਸ ਨੂੰ ਖਤਮ ਕੀਤਾ ਜਾਏਗਾ ਅਗਰ ਕਰਪਟ ਸਾਬਿਤ ਹੁੰਦੇ ਨੇ ਉਹ?
ਹਜੇ ਜਿਹੜੀ ਇਨਵੈਸਟੀਗੇਸ਼ਨ ਆ ਉਹ ਮੁੱਢਲੇ ਸਟੇਜ ਦੇ ਉੱਤੇ ਆ ਔਰ ਸਾਡੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਜਿਹੜੇ ਨੇਗੇ ਉਹ ਇਹਦੇ ਉੱਤੇ ਫੈਸਲਾ ਲੈਣਗੇ। ਐਪਰੋਪ੍ਰੀਏਟ ਟਾਈਮ ਆਉਣ ਦੇ ਉੱਤੇ ਐਪਰੋਪ੍ਰੀਏਟ ਫੈਸਲਾ ਹੋਊਗਾ।
ਚਲੋ ਚੀਮਾ ਸਾਹਿਬ, ਪਹਿਲਾਂ ਵਾਲਿਆਂ ਦੀ ਤਾਂ ਲੱਗਦਾ ਹਾਲੇ ਜਾਂਚ ਨਹੀਂ ਹੋਈ, ਕਿਉਂਕਿ ਉਹ ਤਾਂ ਪਾਰਟੀ 'ਚ ਹਾਲੇ ਵੀ ਕੰਮ ਕਰ ਰਹੇ ਨੇ। ਰਮਨ ਅਰੋੜਾ ਗ੍ਰਿਫਤਾਰ ਹੋ ਚੁੱਕੇ ਨੇ। ਖੈਰ, ਤੁਸੀਂ ਇਹਨਾਂ ਤੇ ਕੋਈ ਜਾਂਚ ਕਰ ਲਓ, ਕਿਧਰੇ ਇੰਜ ਨਾ ਹੋਵੇ ਕਿ ਵਿਰੋਧੀਆਂ ਦੇ ਕਹਿਣ ਮੁਤਾਬਕ ਲੁਧਿਆਣਾ ਜ਼ਿਮਨੀ ਚੋਣਾਂ ਤੋਂ ਬਾਅਦ ਇਹਨਾਂ ਨੂੰ ਵੀ ਪਾਰਟੀ 'ਚ ਤੁਸੀਂ ਮੁੜ ਤੋਂ ਐਕਟਿਵ ਕਰ ਲਿਓ। PTC news ਦੇ ਲਈ ਜਲੰਧਰ ਤੋਂ ਪ੍ਰਭਮੀਤ ਦੀ ਰਿਪੋਰਟ।